ਸਤਿ ਸ਼੍ਰੀ ਅਕਾਲ ਦੋਸਤੋ, ਫਿਲਮ ਕੁਲਚੇ ਛੋਲੇ 11 ਨਵੰਬਰ ਨੂੰ ਵਰਲਡ ਵਾਈਡ ਸਿਨੇਮਾਸ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ। ਇਸ ਫਿਲਮ ਦੇ ਬਾਰੇ ਅਪਡੇਟਸ ਤਾਂ ਅਸੀਂ ਤੁਹਾਨੂੰ ਪਹਿਲਾਂ ਹੀ ਦੇ ਚੁੱਕੇ ਹਾਂ ਤੇ ਹਾਲ ਹੀ ਦੇ ਵਿੱਚ ਫਿਲਮ ਦੇ ਪ੍ਰੋਡਿਊਸਰ ਤੇ ਸਾਗਾ ਸਟੂਡੀਓਜ਼ ਦੇ CEO ਨੇ ਇੱਕ ਸਟੇਟਮੈਂਟ ਜਾਰੀ ਕੀਤੀ ਹੈ। ਇਸ ਸਟੇਟਮੈਂਟ ਨੂੰ ਸੋਸ਼ਲ ਮੀਡੀਆ ਤੇ ਵੀ ਸਾਂਝਾ ਕੀਤਾ ਹੈ। ਸਟੇਟਮੈਂਟ ਵਿੱਚ ਉਹਨਾਂ ਨੇ ਕਿਹਾ ਹੈ ਕਿ ਪੰਜਾਬੀ ਸਿਨੇਮਾ ਦੇ ਵਿੱਚ ਨਵੇਂ ਚਿਹਰੇ ਲੈ ਕੇ ਆਉਣ ਦਾ ਉਹਨਾਂ ਨੇ ਜੋ ਕਦਮ ਚੁੱਕਿਆ ਹੈ, ਇਹ ਕਦਮ ਜੋ ਹੈ ਇੱਕ ਬਹੁਤ ਹੀ ਜੋਖਮ ਭਰਿਆ ਕਦਮ ਹੈ। ਇਸੇ ਚੀਜ਼ ਦੇ ਨਾਲ ਜੁੜਿਆ ਹੋਇਆ ਇੱਕ ਹੋਰ ਬਹੁਤ ਹੀ ਇਮੋਸ਼ਨਲ ਨੋਟ ਸੁਮੀਤ ਸਿੰਘ ਨੇ ਆਪਣੀ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਹੈ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ ਤੇ ਤੁਸੀਂ ਉਹ ਨੋਟ ਉਹਨਾਂ ਦੇ ਇੰਸਟਾਗ੍ਰਾਮ ਤੇ ਜਾ ਕੇ ਪੜ੍ਹ ਸਕਦੇ ਹੋ। ਨੋਟ ਦੇ ਵਿੱਚ ਉਹਨਾਂ ਨੇ ਜੋ ਲਿਖਿਆ ਹੈ, ਉਹ ਇਸ ਤਰ੍ਹਾਂ ਹੈ। ਸਾਲ 2018 ਦੇ ਵਿੱਚ ਡਾਇਰੈਕਟਰ ਸਿਮਰਨਜੀਤ ਹੁੰਦਲ ਉਹਨਾਂ ਕੋਲ ਆਏ ਤੇ ਉਹਨਾਂ ਨੂੰ ਇੱਕ ਚੈਲੰਜ ਥਰੋ ਕੀਤਾ। ਉਹਨਾਂ ਨੇ ਕਿਹਾ ਵੀ ਵੱਡੇ ਸਟਾਰਸ ਦੇ ਨਾਲ ਤਾਂ ਕੋਈ ਵੀ ਪ੍ਰੋਡਿਊਸਰ ਫਿਲਮ ਨੂੰ ਹਿੱਟ ਕਰਵਾ ਸਕਦਾ ਹੈ। ਮੇਰੇ ਕੋਲ ਇੱਕ ਕਹਾਣੀ ਹੈ ਜਿਸ ਦੀ ਡਿਮਾਂਡ ਹੀ ਨਵੇਂ ਚਿਹਰੇ ਹੈ। ਤੁਹਾਨੂੰ ਤਾਂ ਮੰਨਿਆ ਜੇ ਤੁਸੀਂ ਨਵੇਂ ਆਰਟਿਸਟ ਦੇ ਨਾਲ ਫਿਲਮ ਬਣਾਉਣ ਦਾ ਰਿਸਕ ਚੁੱਕੋ ਤੇ ਫਿਲਮ ਬਣਾਓ। ਤੇ ਫਿਰ ਸੁਮੀਤ ਸਿੰਘ ਤੇ ਸਿਮਰਨਜੀਤ ਦਾ ਇਹ ਚੈਲੰਜ ਜੋਸ਼ ਵਿੱਚ ਆ ਕੇ ਕਬੂਲ ਕਰ ਲਿਆ। ਲੇਕਿਨ ਹੌਲੀ-ਹੌਲੀ ਉਹਨਾਂ ਨੂੰ ਇਹ ਅਹਿਸਾਸ ਹੋਇਆ ਕਿ ਇਹ ਚੈਲੰਜ ਉਹਨਾਂ ਨੇ ਲੈ ਤਾਂ ਲਿਆ, ਲੇਕਿਨ ਇਸ ਨੂੰ ਪੂਰਾ ਕਰਨਾ ਕੋਈ ਸੌਖਾ ਨਹੀਂ। ਸੁਮੀਤ ਨੇ ਇਸ ਤੋਂ ਬਾਅਦ ਆਪਣਾ ਅਗਲਾ ਇਸ਼ਾਰਾ ਵੱਡੇ ਕੰਪਨੀਆਂ ਤੇ ਐਸਟੈਬਲਿਸ਼ ਆਰਟਿਸਟ ਵੱਲ ਵੀ ਕੀਤਾ ਤੇ ਕਿਹਾ ਕਿ ਸਾਨੂੰ ਇਹਨਾਂ ਮਾਫੀਆਜ਼ ਤੋਂ ਨਿਬੜਨਾ ਪਏਗਾ, ਕਿਉਂਕਿ ਇਹਨਾਂ ਦੇ IT cell ਵੀ ਸਾਡੇ ਰਾਹ ਦੇ ਵਿੱਚ ਆਉਣਗੇ ਤੇ ਨੈਗੇਟਿਵਿਟੀ ਫੈਲਾਉਣਗੇ। ਤੇ ਉਹਨਾਂ ਨੇ ਆਖਿਰ ਵਿੱਚ ਕਿਹਾ ਕਿ ਇਹ ਫਿਲਮ ਇੱਕ ਬਹੁਤ ਹੀ ਚੈਲੰਜਿੰਗ ਟਾਸਕ ਸੀ, ਜਿਸ ਨੂੰ ਉਹਨਾਂ ਦੇ ਦਿਲ ਨਾਲ ਬਣਾਇਆ ਹੈ ਤੇ ਪੂਰਾ ਕੀਤਾ ਹੈ। ਤੇ ਹੁਣ ਉਹਨਾਂ ਨੂੰ ਦਰਸ਼ਕਾਂ ਤੋਂ ਇਹੀ ਉਮੀਦ ਹੈ ਕਿ ਉਹ ਇਸ ਫਿਲਮ ਨੂੰ ਖੂਬ ਸਾਰੇ ਪਿਆਰ ਦੇਣ। ਫਿਲਮ ਕੁਲਚੇ ਛੋਲੇ ਰਾਹੀਂ ਦਿਲਰਾਜ ਗਰੇਵਾਲ ਤੇ ਜੰਨਤ ਜ਼ੁਬੈਰ ਆਪਣਾ ਬਿਗ ਸਕਰੀਨ ਡੈਬਿਊ ਕਰ ਰਹੇ ਨੇ ਤੇ ਇਹ ਫਿਲਮ 11 ਨਵੰਬਰ 2022 ਨੂੰ ਵਰਲਡ ਵਾਈਡ ਰਿਲੀਜ਼ ਕੀਤੀ ਜਾਏਗੀ। ਤੁਸੀਂ ਇਹ ਫਿਲਮ ਆਪਣੇ ਨੇੜੇ ਦੇ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਜਾ ਕੇ ਦੇਖਿਓ।
ਫਿਲਹਾਲ ਅਸੀਂ ਤਾਂ ਬਹੁਤ ਹੀ ਜ਼ਿਆਦਾ ਐਕਸਾਈਟਿਡ ਹਾਂ ਇਸ ਫਿਲਮ ਨੂੰ ਦੇਖਣ ਦੇ ਲਈ, ਤੇ ਜੇ ਤੁਸੀਂ ਵੀ ਐਕਸਾਈਟਿਡ ਹੋ ਤਾਂ ਸਾਨੂੰ ਸਾਡੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਦੱਸਣਾ ਬਿਲਕੁਲ ਨਾ ਭੁੱਲਿਓ। ਤੇ ਪੰਜਾਬੀ ਸਿਨੇਮਾ ਦੀਆਂ ਹੋਰ ਤਾਜ਼ਾ ਅਪਡੇਟਸ ਦੇ ਲਈ ਜੁੜੇ ਰਹੋ ਸਾਡੀ ਵੈਬਸਾਈਟ www.punjabimania.com। ਨਾਲੇ ਨਵੀਆਂ ਵੀਡੀਓਜ਼ ਦੇਖਣ ਦੇ ਲਈ ਹਿੱਟ ਕਰੋ ਸਬਸਕ੍ਰਾਈਬ ਬਟਨ। ਰੱਬ ਰਾਖਾ।